ਅਲਬਰਟਾ ਦੇ ਪਹਾੜੀ ਕਸਬੇ ਜੈਸਪਰ ਦੇ ਲਗਭਗ 10,000 ਨਿਵਾਸੀਆਂ ਤੇ ਜੈਸਪਰ ਨੈਸ਼ਨਲ ਪਾਰਕ ਦੇ ਸੈਲਾਨੀਆਂ ਦੇ ਕੋਲੋਂ ਸੋਮਵਾਰ ਦੇਰ ਰਾਤ ਇਲਾਕੇ ਦੇ ਵਿੱਚ ਜੰਗਲ ਦੀ ਅੱਗ ਲੱਗਣ ਤੋਂ ਬਾਅਦ ਇਲਾਕਾ ਖਾਲੀ ਕਰਵਾਇਆ ਗਿਆ। ਧੂੰਏਂ ਤੇ ਹਨੇਰੇ ਦੇ ਵਿੱਚ ਲੋਕਾਂ ਨੂੰ ਜੈਸਪਰ ਦਾ ਇਲਾਕਾ ਜਿਹੜਾ ਹੈ ਉਹ ਛੱਡ ਕੇ ਪੱਛਮ ਦੇ ਵਿੱਚ ਬ੍ਰਿਟਿਸ਼ ਕੋਲੰਬੀਆ 'ਚ ਜਾਣਾ ਪਿਆ। ਸੋਸ਼ਲ ਮੀਡੀਆ ਤੇ ਸਾਂਝੀਆਂ ਕਈ ਤਸਵੀਰਾਂ ਹੋ ਰਹੀਆਂ ਨੇ ਤੇ ਵੀਡੀਓਜ਼ ਵੀ ਨੇ, ਜਿਸ ਵਿੱਚ ਜੈਸਪਰ ਤੋਂ BC ਵੱਲ ਨੂੰ ਜਾਂਦੇ ਟਰੱਕਾਂ ਤੇ ਕਾਰਾਂ ਦੀਆਂ ਲੰਬੀਆਂ ਕਤਾਰਾਂ ਵੀ ਨਜ਼ਰ ਆ ਰਹੀਆਂ ਨੇ। ਅਲਬਰਟਾ ਦੇ ਲੋਕ ਸੁਰੱਖਿਆ ਤੇ ਐਮਰਜੈਂਸੀ ਸੇਵਾ ਮੰਤਰੀ ਮਾਈਕ ਐਲਿਸ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਇੱਕ ਅੱਗ ਜਿਹੜੀ ਹੈ ਉਹ ਨਦੀ ਦੇ ਦੋਵੇਂ ਪਾਸੇ ਜੈਸਪਰ ਤੋਂ ਲਗਭਗ 12 ਕਿਲੋਮੀਟਰ ਦੱਖਣ ਦੇ ਵਿੱਚ ਹੈ ਤੇ ਹਵਾ ਸਥਿਤੀ ਨੂੰ ਹੋਰ ਵੀ ਵਿਗਾੜ ਸਕਦੀ ਹੈ। ਐਲਿਸ ਨੇ ਕਿਹਾ ਹੈ ਕਿ ਸੂਬਾਈ ਅਧਿਕਾਰੀ ਅੱਗ ਨੂੰ ਕਾਬੂ ਕਰਨ ਅਤੇ ਨਿਕਾਸੀ ਦੇ ਪ੍ਰਬੰਧਨ ਦੇ ਵਿੱਚ ਮਦਦ ਕਰਨ ਦੇ ਲਈ ਮਿਊਨਿਸਪਲ ਅਤੇ ਪਾਰਕਸ ਕੈਨੇਡਾ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ। ਅਲਬਰਟਾ ਦੇ ਵਿੱਚ 170 ਸਰਗਰਮ ਜੰਗਲੀ ਅੱਗਾਂ ਨੇ, ਜਿਨ੍ਹਾਂ ਦੇ ਵਿੱਚ 50 ਨੂੰ ਕਾਬੂ ਤੋਂ ਬਾਹਰ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ। ਐਡਮਿੰਟਨ ਦੇ ਰਹਿਣ ਵਾਲੇ ਕੈਰੋਲਿਨ ਕੈਂਬਲ, ਉਹਨਾਂ ਨੇ ਜਾਣਕਾਰੀ ਦਿੱਤੀ ਤੇ ਕਿਹਾ ਕਿ ਜਿਸ ਤਰੀਕੇ ਨਾਲ ਹਾਲਾਤ ਬਣੇ ਹੋਏ ਸੀ ਉਹ ਕਾਫੀ ਜ਼ਿਆਦਾ ਸਾਡੇ ਲਈ ਹੈਰਾਨ ਕਰਨ ਵਾਲੇ ਤੇ ਪਰੇਸ਼ਾਨ ਕਰਨ ਵਾਲੇ ਸੀ। ਲੋਕਾਂ ਨੇ ਆਪਣੀਆਂ ਕਾਰਾਂ ਜਿਹੜੀਆਂ ਉਹ ਅੰਦਰ ਵੀ ਮਾਸਕ ਪਾਏ ਹੋਏ ਸੀਗੇ। ਜੈਸਪਰ ਦਾ ਪੂਰਬ ਤੇ ਪੱਛਮ ਨੂੰ ਜਾਣ ਵਾਲਾ ਪ੍ਰਮੁੱਖ ਮਾਰਗ ਹਾਈਵੇ 16 ਜੰਗਲ ਦੀ ਅੱਗ ਦੀ ਲਪੇਟ ਦੇ ਵਿੱਚ ਹੈ। ਉੱਤਰ ਪੂਰਬੀ ਦਿਸ਼ਾ ਦੇ ਵੱਲੋਂ ਜੰਗਲੀ ਅੱਗ ਦੇ ਕਾਰਨ ਹਾਈਵੇ ਦੇ ਐਡਮਿੰਟਨ ਦੇ ਵੱਲ ਵੀ ਮਾਰਗ ਬੰਦ ਕੀਤਾ ਗਿਆ ਹੈ। ਦੱਖਣ ਤੋਂ ਭਖ ਰਹੀ ਇੱਕ ਹੋਰ ਜੰਗਲੀ ਅੱਗ ਨੇ ਉੱਤਰ ਤੋਂ ਦੱਖਣ ਵੱਲ ਨੂੰ ਆਈਸ ਫੀਲਡ ਪਾਰਕਵੇ ਨੂੰ ਬੰਦ ਕਰਾ ਦਿੱਤਾ। ਪੱਛਮ ਦੇ ਵਿੱਚ BC ਨੂੰ ਜਾਣ ਦਾ ਰਸਤਾ ਜਿਹੜਾ ਉਹ ਖੁੱਲ੍ਹਾ ਹੈ। ਅੱਗ ਬਹੁਤ ਘੱਟ ਨੋਟਿਸ ਦੇ ਨਾਲ ਆਈ ਹੈ, ਜਿਸ ਕਰਕੇ ਪਾਰਕ ਅਤੇ ਜੈਸਪਰ ਕਸਬੇ ਦੇ ਅਧਿਕਾਰੀਆਂ ਨੂੰ ਟ੍ਰੈਫਿਕ ਜਾਮ ਨੂੰ ਦੂਰ ਕਰਨ, ਵਾਹਨਾਂ ਲਈ ਇੰਧਣ ਲੱਭਣ ਅਤੇ ਇਸ ਤੋਂ ਇਲਾਵਾ ਲੋਕਾਂ ਨੂੰ ਬਾਹਰ ਕੱਢਣ ਦੇ ਵਿੱਚ ਕਾਫੀ ਮੁਸ਼ੱਕਤ ਜਿਹੜੀ ਹੈ ਉਹ ਕਰਨੀ ਪਈ ਹੈ ਔਰ ਇਸ ਵੇਲੇ ਵੱਡੀ ਚੁਣੌਤੀ ਇਹ ਅੱਗ ਮੰਨੀ ਜਾ ਰਹੀ ਹੈ। ਇਲਾਕਾ ਖਾਲੀ ਕਰਵਾਉਣ ਦਾ ਆਦੇਸ਼ ਰਾਤੀ 10 ਵਜੇ ਦੇ ਕਰੀਬ ਆਇਆ। ਜੈਸਪਰ ਦੇ ਮਿਊਨਿਸਪੈਲਿਟੀਆਂ ਨੇ ਸਟੇਟ ਆਫ ਐਮਰਜੈਂਸੀ ਐਲਾਨ ਦਿੱਤੀ ਹੈ। ਅਲਬਰਟਾ ਐਮਰਜੈਂਸੀ ਅਲਰਟ ਦੇ ਵਿੱਚ ਪਹਿਲਾਂ ਚੇਤਾਵਨੀ ਦਿੱਤੀ ਗਈ ਸੀ ਕਿ ਜੰਗਲ ਦੀ ਅੱਗ ਜੈਸਪਰ ਤੋਂ 5 ਘੰਟੇ ਦੀ ਦੂਰੀ ਤੇ ਹੈ, ਪਰ 1 ਘੰਟੇ ਬਾਅਦ ਦੱਸਿਆ ਗਿਆ ਕਿ ਲੋਕਾਂ ਦੇ ਕੋਲ ਜੈਸਪਰ ਛੱਡਣ ਦੇ ਲਈ ਸਿਰਫ 5 ਘੰਟਿਆਂ ਦਾ ਸਮਾਂ ਹੈ, ਯਾਨੀ ਕਿ ਮੰਗਲਵਾਰ ਸਵੇਰੇ 3 ਵਜੇ ਤੱਕ ਇਲਾਕਾ ਜਿਹੜਾ ਖਾਲੀ ਕਰਨਾ ਪਿਆ। ਉਧਰ BC ਵਿੱਚ ਪਹੁੰਚਣ ਵਾਲਿਆਂ ਦੇ ਲਈ ਜਿਹੜੀ ਹੈ ਉਹ ਰੁਕਣ ਦੇ ਲਈ ਥਾਂ ਲੱਭਣਾ ਵੀ ਮੁਸ਼ਕਿਲ ਆ ਰਿਹਾ ਸੀ। BC ਦੇ ਐਮਰਜੈਂਸੀ ਪ੍ਰਬੰਧਨ ਮੰਤਰੀ ਨੇ ਕਿਹਾ ਹੈ, ਸੋਸ਼ਲ ਮੀਡੀਆ ਦੇ ਉੱਤੇ ਵੀ ਉਹਨਾਂ ਨੇ ਇੱਕ ਪੋਸਟ ਵਿੱਚ ਕਿਹਾ ਹੈ ਕਿ BC ਸਰਕਾਰ ਜੈਸਪਰ ਤੋਂ ਨਿਕਾਸੀ ਕਰਕੇ ਆ ਰਹੇ ਲੋਕਾਂ ਨੂੰ ਸੁਰੱਖਿਅਤ ਸਥਾਨ ਪ੍ਰਦਾਨ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ। ਉਧਰ BC ਦੇ ਵਿੱਚ ਲੱਗੀ ਸੈਂਕੜੇ ਜੰਗਲੀ ਅੱਗਾਂ ਤੋਂ ਨਿਕਲਣ ਵਾਲੇ ਧੂੰਏਂ ਨੇ ਸੂਬੇ ਦੇ ਅੱਧੇ ਹਿੱਸੇ ਨੂੰ ਕਵਰ ਕਰ ਲਿੱਤਾ ਹੈ ਤੇ ਇੱਥੇ ਹਵਾ ਦੀ ਗੁਣਵੱਤਾ ਨੂੰ ਕਾਫੀ ਜ਼ਿਆਦਾ ਵਧਾ ਦਿੱਤਾ ਹੈ।
ਅਧਿਕਾਰੀ ਸਾਹ ਲੈਣ ਦੇ ਵਿੱਚ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਨੇ। ਸੋਮਵਾਰ ਨੂੰ ਜਾਰੀ ਕੀਤੇ ਗਏ ਬੁਲੇਟਿਨ ਦੇ ਵਿੱਚ ਸਰਕਾਰ ਨੇ ਚੇਤਾਵਨੀ ਦਿੱਤੀ ਕਿ ਬਹੁਤ ਸਾਰੇ ਖੇਤਰ ਜਾਂ ਤਾਂ ਪ੍ਰਭਾਵਿਤ ਹੋ ਰਹੇ ਨੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੰਗਲੀ ਅੱਗ ਦੇ ਧੂੰਏਂ ਦੁਆਰਾ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਜਿਸ ਵਿੱਚ ਓਕਨਾਗਨ, ਕੁਟੇਨਲਸ, ਕੈਰੀਬਿਊ ਤੇ ਪੀਸ ਖੇਤਰ ਸ਼ਾਮਿਲ ਹੈ। ਇਹ ਵੀ ਕਿਹਾ ਗਿਆ ਹੈ ਕਿ ਅਗਲੇ 24 ਘੰਟਿਆਂ ਦੇ ਦੌਰਾਨ ਧੂੰਏਂ ਦੇ ਗਾੜ੍ਹੇਪਨ ਦੇ ਵਿੱਚ ਮਹੱਤਵਪੂਰਨ ਸੁਧਾਰ ਹੋਣ ਦੀ ਉਮੀਦ ਹੈ, ਕਿਉਂਕਿ ਪੱਛਮੀ ਹਵਾਵਾਂ ਪੂਰੇ ਸੂਬੇ ਵਿੱਚ ਧੂੰਏਂ ਨੂੰ ਪੂਰਬ ਵੱਲ ਨੂੰ ਵਧਾਉਂਦੀਆਂ ਨੇ। ਧੂੰਏਂ ਦੀਆਂ ਸਥਿਤੀਆਂ ਤੇਜ਼ੀ ਨਾਲ ਬਦਲ ਸਕਦੀਆਂ ਨੇ। ਘੰਟੇ ਦਰ ਘੰਟੇ ਜਿਹੜਾ ਸਰਕਾਰ ਨੂੰ ਨੋਟਿਸ ਕੀਤਾ ਗਿਆ ਤੇ ਪਹਿਲਾਂ ਤੋਂ ਮੌਜੂਦ ਸਿਹਤ ਸਥਿਤੀਆਂ ਵਾਲੇ ਲੋਕਾਂ ਨੂੰ ਐਕਸਪੋਜ਼ਰ ਤੋਂ ਨਕਾਰਾਤਮਕ ਪ੍ਰਭਾਵਾਂ ਦਾ ਅਨੁਭਵ ਕਰਨ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਹਾਲਾਂਕਿ ਹਲਕੀ ਜਲਨ ਅਤੇ ਬੇਆਰਾਮੀ ਆਮ ਹੈ ਤੇ ਆਮ ਤੌਰ ਤੇ ਧੂੰਏਂ ਦੇ ਸਾਫ਼ ਹੋਣ ਤੋਂ ਬਾਅਦ ਵੀ ਇਹ ਦੂਰ ਹੋ ਜਾਂਦੀ ਹੈ। ਘਰ ਦੇ ਅੰਦਰ ਧੂੰਏਂ ਦਾ ਪੱਧਰ ਜਿਹੜਾ ਉਹ ਘਟ ਸਕਦਾ ਹੈ, ਪਰ ਫਿਰ ਵੀ ਉੱਚਾ ਰਹੇਗਾ। ਇਸ ਲਈ ਆਪਣੇ ਲੱਛਣਾਂ ਨੂੰ ਸੁਚੇਤ ਰਹੋ। ਐਡਮਿੰਟਨ ਦੇ ਇੱਕ 67 ਸਾਲਾ ਵਿਅਕਤੀ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਅਤੇ ਐਨਡੀਪੀ ਲੀਡਰ ਜਗਮੀਤ ਸਿੰਘ ਨੂੰ ਕਥਿਤ ਤੌਰ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਦੋਸ਼ ਦੇ ਹੇਠ ਚਾਰਜ ਕੀਤਾ ਗਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।